ਮੰਤਰੀ ਸਾਹਿਬ ਦੇ ਓਐਸਡੀ ਬਲਤੇਜ ਸਿੰਘ ਪੰਨੂ ਜੀ, ਅਸੀਂ ਗੱਲ ਕਰਦੇ ਹਾਂ। ਸਰ, ਅੱਜ ਦਾ ਪ੍ਰੋਗਰਾਮ ਹੈ, ਕੀ ਕਹੋਗੇ ਇਸ ਬਾਰੇ? ਵਾਤਾਵਰਨ ਦੇ ਵੀ ਪੌਦੇ ਵੀ ਲਗਾਏ ਗਏ, ਤੁਸੀਂ ਸਕੂਲ 'ਚ ਵੀ ਆਏ, ਕਿਵੇਂ ਲੱਗਿਆ?
ਇਹ ਇੱਕ ਐਨ ਜੀ ਓ ਹੈ ਜੀ, ਬਹੁਤ ਪੁਰਾਣੀ, ਮਾਤਾ ਗੁਜਰੀ ਟਰਸਟ। ਬੱਚਿਆਂ ਦੀ ਸਾਂਭ ਸੰਭਾਲ ਕਰਦੇ ਨੇ ਜਿਹੜੇ ਲੋੜਵੰਦ ਬੱਚੇ ਨੇ ਜਾਂ ਜਿਹਨਾਂ ਨੂੰ ਜ਼ਰੂਰਤ ਹੈ ਸਮਾਜ ਦੇ ਵਿੱਚ ਉਹਨਾਂ ਦਾ। ਭੈਣ ਜੀ ਹੋਰੀ ਬੜੇ ਸਾਲਾਂ ਤੋਂ ਇਹ ਲੱਗੇ ਹੋਏ ਨੇ, ਪਰ ਇਹ ਹੁੰਦਾ ਕਈ ਵਾਰੀ ਰੁਝੇਵਿਆਂ ਦੇ ਵਿੱਚ ਤੁਹਾਨੂੰ ਤੁਸੀਂ ਕਹਿ ਲਓ ਕਿ ਇਹੋ ਜਿਹੀਆਂ ਸੰਸਥਾਵਾਂ ਦੇ ਉੱਤੇ ਜਾਣਾ ਘੱਟ ਹੁੰਦਾ, ਪਰ ਮੇਰਾ ਇਹ ਰਿਹਾ ਜੀ ਲਾਈਫ ਸਟਾਈਲ, ਜਿੱਥੇ ਇੱਕ ਵਾਰੀ ਚਲੇ ਗਏ ਉੱਥੇ ਫਿਰ ਬਾਰ-ਬਾਰ ਗਏ। ਤੋ ਇਹ ਨਹੀਂ ਹੈ ਕਿ ਇਹ ਪਹਿਲੀ ਫੇਰੀ ਹੈ, ਬਾਰ-ਬਾਰ ਜਿਹੜਾ ਜ਼ਰੂਰ ਆਵਾਂਗੇ। ਜੋ ਇਹਨਾਂ ਦੀ ਦੱਸਿਆ ਹੈ, ਇਹਨਾਂ ਦੀਆਂ ਲੋੜਾਂ ਨੇ, ਉਹ ਜਿਸ ਵੀ ਤਰੀਕੇ ਦੇ ਨਾਲ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਸੁਸਾਇਟੀ ਜਦੋਂ ਕੋਈ ਵੀ ਅੱਗੇ ਵੱਧਦੀ ਹੈ, ਉਹ ਇਹੋ ਜਿਹੀਆਂ ਸੰਸਥਾਵਾਂ ਦੇ ਕਰਕੇ ਹੀ ਅੱਗੇ ਵੱਧਦੀ ਹੈ, ਕਿਉਂਕਿ ਇਕੱਲੀ ਸਰਕਾਰ ਵੀ ਬਹੁਤਾ ਕੁਝ ਨਹੀਂ ਕਰ ਸਕਦੀ। ਇੱਕ ਕਿਸਮ ਦੇ ਨਾਲ ਇਹ ਸਰਕਾਰ ਦਾ ਬੋਝ ਹੀ ਸਾਡਾ ਥੋੜ੍ਹਾ ਘੱਟ ਕਰਨ ਦੀ ਕੋਸ਼ਿਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਸੰਸਥਾ ਹੈ।
ਅਹ ਮਾਤਾ ਜੀ, ਤੁਸੀਂ ਵੀ ਕੀ ਕਹੋਗੇ? ਤੁਸੀਂ ਇੰਨੇ ਸਾਲ ਤੋਂ ਇਹ ਕੰਮ ਕਰ ਰਹੇ ਹੋ, ਟਰਸਟ ਚਲਾ ਰਹੇ ਹੋ, ਬੱਚਿਆਂ ਦੀ ਦੇਖਭਾਲ ਕਰ ਰਹੇ ਹੋ।
ਇਹ ਸੰਸਥਾ ਮਾਤਾ ਗੁਜਰੀ ਸਹਾਰਾ ਟਰਸਟ ਪਚਾਨਵੇਂ ਤੋਂ ਚੱਲ ਰਹੀ ਹੈ ਤੇ ਇਹਦੇ ਵਿੱਚ ਜਿਹੜੇ ਵੀ ਬੱਚੇ ਜਿਨ ਜਿਨ੍ਹਾਂ ਦੇ ਮਾਂ ਤੇ ਪਿਓ ਨਹੀਂ ਹੈ ਜਾਂ ਕਿਸੇ ਦੀ ਮਾਂ ਨਹੀਂ ਹੈ ਜਾਂ ਕੋਈ ਛੱਡ ਗਿਆ, ਉਹਨਾਂ ਬੱਚਿਆਂ ਨੂੰ ਸਾਰਾ ਮਾਂ-ਬਾਪ ਤੋਂ ਲੈ ਕੇ ਪੜ੍ਹਾਈ, ਅ, ਨੌਕਰੀ ਤੱਕ ਦਾ ਸਾਰਾ ਅ, ਜ਼ਿੰਮਾ ਬਾਬਾ ਜੀ ਨਛੱਤਰ ਸਿੰਘ ਸਾਡੇ ਇਸ ਟਰਸਟ ਦੇ ਚੇਅਰਮੈਨ ਨੇ। ਤੇ ਇਹ ਅਸੀਂ ਇਕੱਲੇ ਨਹੀਂ ਕਰ ਰਹੇ। ਪਹਿਲਾਂ ਜਿਵੇਂ ਕਿ ਜਦੋਂ ਤੋਂ ਸ਼ੁਰੂ ਹੋਈ ਹੈ ਸੰਸਥਾ, ਟੌਹੜਾ ਸਾਹਿਬ ਨੇ ਜਾਂ ਜੋ ਵੀ ਮੌਕੇ-ਮੌਕੇ ਤੇ ਜਿਹੜੀਆਂ ਵੀ ਸਰਕਾਰਾਂ ਆਈਆਂ ਨੇ, ਅਮਰਿੰਦਰ ਸਿੰਘ ਕੈਪਟਨ ਹੁਣਾਂ ਨੇ ਜਾਂ ਹੁਣ ਵੀਰ ਜੀ ਹੁਣੀ ਆਏ ਨੇ, ਇਸੇ ਕਰਕੇ ਇਹਨਾਂ ਨੂੰ ਇੱਥੇ ਇਨਵਾਈਟ ਕੀਤਾ ਹੈ, ਵਿਜ਼ਿਟ ਇਹਨਾਂ ਨੇ ਕੀਤਾ। ਇਹਨਾਂ ਨੂੰ ਪਹਿਲਾਂ ਵੀ ਇਸ ਸੰਸਥਾ ਬਾਰੇ ਪਤਾ, ਸਾਡੀਆਂ ਖਬਰਾਂ ਵੀ ਇਹ ਲਾਉਂਦੇ ਰਹੇ ਨੇ। ਤੇ ਇਹ ਜਿਹੜੀਆਂ ਅ, ਸਮਾਜਿਕ ਤੌਰ ਤੇ ਜਿੰਨੀਆਂ ਵੀ ਇਹ ਕੋਈ ਸਮਾਜਿਕ ਕਰਮ ਕਰ ਰਿਹਾ ਹੈ ਸਮਾਜ ਦੇ ਵਿੱਚ, ਜਿਵੇਂ ਕਿ ਸਾਡੇ ਨਸ਼ਾ ਬਹੁਤ ਹੈ, ਉਹਨੂੰ ਘੱਟ ਕਰਨ ਲਈ, ਸਮਾਜ ਦੇ ਵਿੱਚ ਚੰਗਿਆਈਆਂ ਨੂੰ ਫੈਲਾਉਣ ਲਈ ਤੇ ਬੁਰਾਈਆਂ ਨੂੰ ਦੱਬਣ ਦੇ ਲਈ, ਇਹ ਜਦੋਂ ਤੱਕ ਸਾਡੀ ਮਦਦ ਨਹੀਂ ਕਰਨਗੇ, ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ। ਇਹ ਸਾਰਿਆਂ ਦੇ ਸੰਗਤਾਂ ਦੇ ਸਹਿਯੋਗ ਨਾਲ, ਸਰਕਾਰਾਂ ਦੇ ਸਹਿਯੋਗ ਨਾਲ। ਤੇ ਅਸੀਂ ਵੀਰ ਜੀ ਤੋਂ ਅ, ਪਹਿਲਾਂ ਵੀ ਸਾਨੂੰ ਪਤਾ ਹੈ ਕਿ ਇਹ ਇਹੋ ਜਿਹੀਆਂ ਸੰਸਥਾਵਾਂ ਜਾਂ ਸਾਡੇ ਇਹੋ ਜਿਹੇ ਜਿਹੜੇ ਵਿਖੜੇ ਅ, ਹੋਏ ਬੱਚੇ ਨੇ ਰਾਹ ਤੋਂ, ਉਹਨਾਂ ਨੂੰ ਅੱਗੇ ਲਿਆਉਣ ਵਾਸਤੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਤੇ ਮੈਂ ਆਸ ਕਰਦੀ ਹਾਂ ਕਿ ਸਾਡੇ ਨਾਲ ਇਹ ਰਲ ਕੇ ਸੰਸਥਾ ਨੂੰ ਉੱਚਾ ਚੱਕਣ ਲਈ ਸਾਡਾ ਬਹੁਤ ਵੱਡਾ ਸਾਥ ਦੇਣਗੇ ਤੇ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਸਾਡੀਆਂ ਲੋੜਾਂ ਨੇ ਉਹ ਪੂਰੀਆਂ ਹੋਣਗੀਆਂ। ਅਸੀਂ ਇਹਨਾਂ ਨੂੰ welcome ਕਰਦੇ ਹਾਂ ਇੱਥੇ ਆਇਆਂ ਤੇ ਤੇ ਅੱਗੇ ਤੋਂ ਆਸ ਕਰਦੇ ਹਾਂ ਕਿ ਸਾਡੀਆਂ
ਕਿੰਨੇ ਬੱਚਿਆਂ ਦੀ ਤੁਸੀਂ ਦੇਖਭਾਲ ਹੁਣ ਤੱਕ ਕਰ ਰਹੇ
ਸਾਡਾ ਤਕਰੀਬਨ ਸੌ ਮੈਂਬਰਾਂ ਦਾ ਪਰਿਵਾਰ ਹੈ ਜਿਹਦੇ ਵਿੱਚ ਕੁਝ ਵਿਡੋ ਲੇਡੀਜ਼, ਬਜ਼ੁਰਗ, ਮਤਲਬ ਜੈਂਟਸ ਤੇ ਬੱਚੇ ਨੇ। ਕੁਝ ਵਿਡੋ ਲੇਡੀਜ਼ ਆਪਣੇ ਬੱਚੇ ਨਾਲ ਲੈ ਕੇ ਰਹਿ ਰਹੀਆਂ, ਕੁਝ ਬੱਚੇ ਨੇ ਜਿਨ੍ਹਾਂ ਦੇ ਮਾਂ-ਬਾਪ ਨਾਲ ਨਹੀਂ ਰਹਿ ਰਹੇ, ਹੈ ਹੀ ਨਹੀਂ ਹੈ। ਤੇ ਇਸ ਤਰ੍ਹਾਂ ਸਾਡਾ ਸੌ ਦਾ ਅਮ, ਪਰਿਵਾਰ ਦਾ ਮੈਂਬਰਾਂ ਦਾ ਪਰਿਵਾਰ ਹੈ।
ਸਕੂਲ ਦੇ ਵੀ ਜਿਹੜੇ ਚਲਾ ਵੀ ਰਹੇ ਆ ਜਿਹੜੇ, ਪਰ ਉਹਨਾਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਤੱਕ, ਵੈਸੇ ਤਾਂ ਕਹਿੰਦੇ ਬਲਤੇਜ ਸਿੰਘ ਪੰਨੂ ਜੀ ਹਮੇਸ਼ਾ ਉਰੇ ਆਉਂਦੇ ਨੇ ਹਮੇਸ਼ਾ, ਕਿਉਂਕਿ ਜ਼ਮੀਨੀ ਉਸ ਤੋਂ ਜੁੜੇ ਪਏ ਹੈਗੇ, ਹਮੇਸ਼ਾ ਹਰ ਇੱਕ ਦੀ ਮੁਸ਼ਕਿਲ ਤੋਂ ਲੈ ਕੇ ਸਮਾਜ ਦੇ ਵਿੱਚ ਕੋਈ ਵੀ ਕਾਰਿਆ ਹੁੰਦਾ ਤਾਂ ਉਸ ਦੇ ਵਿੱਚ ਬਲਤੇਜ ਸਿੰਘ ਪੰਨੂ ਜੀ ਆਪਣਾ ਹਿੱਸਾ ਜ਼ਰੂਰ ਲੈਂਦੇ ਨੇ। ਪਰ ਅੱਜ ਇਹ ਜਿਹੜੀ ਚੈਰੀਟੇਬਲ ਟਰਸਟ ਸਕੂਲ ਦੇ ਵਿੱਚ ਆਏ ਨੇ, ਜੋ ਵੀ ਇਹਨਾਂ ਦੀਆਂ ਮੰਗਾਂ ਵੀ ਹੈਗੀਆਂ ਜਾਂ ਜੋ ਵੀ ਇਹ ਕਹਿੰਦੇ ਸਾਨੂੰ ਵੀ ਡਿਊਟੀ ਲਗਾਉਣਗੇ ਸਕੂਲ ਪ੍ਰਬੰਧਕ ਕੋਲ, ਅਸੀਂ ਉਸਦੀ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ। ਪਰ ਅੱਜ ਉਰੇ ਪਲਾਂਟੇਸ਼ਨ ਵੀ ਕੀਤੀ ਗਈ ਔਰ ਉਸਦੀ ਤਸਵੀਰ ਵੀ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਨਾਲ ਗਰੁੱਪ ਫੋਟੋ ਖਿਚਾਈ ਗਈ ਔਰ ਉਸ ਤੋਂ ਇਲਾਵਾ ਸਕੂਲ ਦੀ ਸਾਰੀ ਜਿਹੜੀ ਕਿ ਪ੍ਰਬੰਧਕ ਉਹਦੇ ਹਾਲ, ਮੀਟਿੰਗ ਹਾਲ, ਸਾਰੇ ਕਲਾਸਾਂ ਦੇ ਵਿੱਚ ਜਾ ਕੇ ਖੁਦ ਨਿਰੀਖਣ ਕੀਤਾ ਕਿ ਸਕੂਲ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਕਿਵੇਂ ਕਿਵੇਂ ਅਦਾਰਾ, ਐਡੇ ਐਡੇ ਸੌ ਦੇ ਕਰੀਬ ਪਰਿਵਾਰ ਉਰੇ ਰਹਿੰਦੇ ਨੇ, ਜਿਹੜੇ ਬੱਚੇ ਆਪਣੇ ਮਾਪਿਆਂ ਤੋਂ ਵਿਛੜਦੇ ਨੇ ਉਹ ਬੱਚੇ ਉਰੇ ਰਹਿੰਦੇ ਨੇ, ਸੇਵਾ ਕਰ ਰਹੇ ਨੇ। ਜਿਹੜੇ ਬੀਬੀ ਸੋਹਣਜੀਤ ਕੌਰ ਜੀ ਹੈਗੇ, ਉਹਨਾਂ ਕਿਹਾ ਕਿ ਅਸੀਂ ਸਮੇਂ ਦੀਆਂ ਸਰਕਾਰਾਂ ਨੇ ਸਾਡਾ ਬਿਲਕੁਲ ਸਾਥ ਦਿੱਤਾ, ਪਰ ਅੱਜ ਮੁੱਖ ਮੰਤਰੀ ਸਾਹਿਬ ਦੇ ਓਐਸਡੀ ਜਦੋਂ ਆਏ ਤਾਂ ਉਹਨਾਂ ਨੇ ਉਰੇ ਆ ਕੇ ਉਹਨਾਂ ਦਾ ਅ, ਪੌਦੇ ਵੀ ਲਗਾਏ ਤੇ ਬੱਚਿਆਂ ਨਾਲ ਗੱਲਾਂ ਵੀ ਕੀਤੀਆਂ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।